ਪ੍ਰੋਗਰਾਮ ਦੀ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਵੇ। ਜਿੰਨਾ ਤੱਕ ਦੀ ਆਵਾਜ਼
ਜਾਣ ਤੋਂ ਪਹਿਲਾਂ ਹਫ਼ਤਾ ਪਹਿਲਾਂ ਕੰਧਾਂ ਨਿਕਲ ਗਈਆਂ ਸੀ। ਉਹ ਕਿਹੜਾ ਡਰ ਸੀ ਉਹ ਸਰਕਾਰ ਦੇ ਮਨ ਦੇ ਵਿੱਚ ਕਿ ਸਾਨੂੰ ਅੱਗੇ ਨਹੀਂ ਜਾਣ ਦਿੱਤਾ? ਪਹਿਲਾਂ ਇੰਨੀ ਗੱਲ ਕਲੀਅਰ ਕਰ ਦੋ, ਫਿਰ ਅੱਗੇ।
ਕਿਸਾਨ ਪਰਿਵਾਰ ਤੋਂ ਜਿੱਥੇ ਕਿ ਤੁਹਾਡੀ ਮੰਗਾਂ ਦੀ ਗੱਲ ਹੈ ਜੀ, ਮੰਗਾਂ ਜਿਹੜੀਆਂ ਜਿਹੜੀਆਂ ਜਿੰਨੀਆਂ ਫਸਲਾਂ ਤੇ ਐਮਐਸਪੀ ਸੈਂਟਰ ਗਵਰਨਮੈਂਟ ਨੇ ਕਿਹਾ, ਉਨੀ ਫਸਲਾਂ ਦੀ ਤੁਸੀਂ ਮੰਨਣੀ। ਆਪਾਂ ਕਹਿੰਦੇ ਸੀ ਮੁੜ ਕੇ ਬੈਠ ਜਾਂਦੇ, ਇੱਕ ਵਾਰੀ ਬੈਠ ਕੇ ਜੇ ਕੋਈ ਕਮੀ ਪੇਸ਼ੀ ਹੋਈ ਦੂਰ ਕਰ ਸਕਦੇ ਹੋ। ਜਿੱਥੋਂ ਵੀ ਜਿਹੜਾ ਮੁੰਡਾ ਸ਼ਹੀਦ ਹੋਇਆ ਨਾ ਜੀ, ਉਹਦਾ ਸਾਨੂੰ ਵੀ ਦੁੱਖ, ਲੇਕਿਨ ਉਹਦੇ ਪਰਚੇ ਦਰਜ ਹੋਏ ਨੇ ਬਕਾਇਦਾ, ਬਾਕੀ ਇਨਕੁਆਇਰੀ ਵੀ ਚੱਲ ਰਹੀ ਹੈ ਜੀ। ਤੇ ਬਾਕੀ ਇਹ ਹੈ ਕਿ ਆਪਾਂ ਤੁਹਾਡੇ ਨਾਲ ਹਮੇਸ਼ਾ। ਇਸ ਲਈ ਚੁਣਾਵ ਹੈ, ਚੁਣਾਵ ਦੇ ਕੁਝ ਹੋਣਾ ਨਹੀਂ। ਚੁਣਾਵ ਦੇ ਬਾਅਦ ਤੁਸੀਂ ਪ੍ਰੋਗਰਾਮ ਬਣਾ ਲਓ, ਮੈਂ ਤੁਹਾਡੇ ਨਾਲ ਚੱਲ ਪਾਂਗਾ, ਆਪਾਂ ਬੈਠ ਕੇ ਹੱਲ ਕਰਾਂਗੇ।
ਨਹੀਂ, ਸਾਡੇ ਜਿਹੜਾ ਮੋਰਚੇ ਦੇ, ਇੱਕ ਮਿੰਟ ਜੀ, ਇੱਕ ਮਿੰਟ, ਲੜੀਵਾਰ ਕਰੀ ਜਾਂਦਾ ਤੇ ਜਿਹੜਾ
ਜੇ ਕਿਸਾਨਾਂ ਬਾਰੇ ਸੋਚਿਆ ਤੇ ਮੋਦੀ ਨੇ ਸੋਚਿਆ ਯਾਰ, ਦੋ ਦੋ ਹਜ਼ਾਰ ਤੁਹਾਡੇ ਖਾਤੇ ਪਾਏ ਹੋਏ ਨੇ, ਪਾਏ ਹੋਏ ਨੇ।
ਦੋ ਹਜ਼ਾਰ ਕਿਹੜਾ
ਘਰੋਂ ਦਿੱਤਾ ਜੀ, ਦੋ ਹਜ਼ਾਰ ਪਹਿਲੇ ਕਿਸੇ ਨੇ ਪਾਇਆ? ਦੋ ਹਜ਼ਾਰ ਦੀ ਲੋੜ ਹੀ ਨਹੀਂ, ਹੱਲ ਕਰੀਏ ਦਾ ਪਰ
ਸਾਨੂੰ ਲੋੜ ਨਹੀਂ ਜੀ ਮੰਗ ਕੇ ਖਾਣ ਦੀ। ਪੰਦਰਾਂ ਲੱਖ ਦਾ ਸਾਡੇ ਨਾਲ ਵਾਅਦਾ ਕੀਤਾ, ਪਾਇਆ ਸਾਡੇ ਖਾਤੇ ਮੋਦੀ ਸਰਕਾਰ ਨੇ ਕਿ ਪੰਦਰਾਂ
ਚਾਰ ਕਿਸਾਨ ਤੇ ਇੱਕ ਪੱਤਰਕਾਰ ਆਪਣੀ ਨਿੱਜੀ ਵਾਹਨ ਦੇ ਥੱਲੇ ਦੜ ਰਹੇ ਆ, ਉਹਨਾਂ ਦਾ ਕੀ ਦੋਸ਼ ਸੀਗਾ? ਤੇ ਤੁਸੀਂ ਉਹਨਾਂ ਦੇ ਖਿਲਾਫ ਕਿਹੜੀ ਕਾਰਵਾਈ ਕੀਤੀ ਆ? ਤੇ ਉਹ ਅੱਜ ਤੱਕ ਤੁਹਾਡੇ ਮੰਤਰੀ ਮੰਡਲ ਦੇ ਵਿੱਚ ਕਿਉਂ ਸ਼ਾਮਲ ਨੇ? ਉਹਨਾਂ ਨੂੰ ਕਿਉਂ ਨਹੀਂ ਬਰਖਾ- ਬਰਖਾਸਤ ਕੀਤਾ ਜੀ?
ਉਹ ਬੱਚਾ ਕਿਸੇ ਦਾ ਗਲਤ ਕਰ ਸਕਦਾ। ਚਲੋ ਮੇਰਾ ਬੱਚਾ ਗਲਤ ਕਰੇਗਾ, ਮੈਂ ਕਸੂਰਵਾਰ ਆ? ਬੱਚੇ ਦੇ ਤੇ ਪਰਚਾ ਹੋਇਆ ਹੀ, ਉਹਦੇ ਮੁੰਡੇ ਦੇ ਤੇ ਪਰਚਾ ਹੋਇਆ ਹੀ ਹੈ, ਉਹਨੇ ਉਹਨੇ ਥੋੜਾ ਕੀਤਾ ਕੋਈ।
ਪਰ ਉਹਨਾਂ ਵਾਸਤੇ ਜੇਲ੍ਹ ਨਹੀਂ ਹੈਗੀ, ਉਹਨਾਂ ਵਾਸਤੇ ਕੋਈ ਜੇਲ੍ਹ ਨਹੀਂ ਬਣੀ, ਉਹਨਾਂ ਵਾਸਤੇ ਜੇਲ੍ਹ ਹੀ ਨਹੀਂ।
ਭਾਰਤੀ ਜਨਤਾ ਪਾਰਟੀ ਦਾ ਅੱਗੇ ਤੋਂ ਵੀ ਜਿਹੜਾ ਇਹ ਇਹਦਾ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਹੈ, ਇੱਥੋਂ ਵੀ ਅਸੀਂ ਇਹ ਚੋਣ ਦਾ ਪ੍ਰੋਗਰਾਮ ਦੇ ਜਿੱਤਾਂਗੇ ਅਸੀਂ। ਮੈਂ ਨਿਭਾਇਆ ਔਰ
ਨਰਿੰਦਰ ਮੋਦੀ ਜੀ, ਮੈਂ ਹੁਣ ਬੇਨਤੀ ਕਰਦਾ ਅਲੱਗ ਅਲੱਗ ਆਉਂਦੇ
ਇੱਥੇ ਸ਼ਿਵਰਾਜ ਪਾਰਟੀ ਕੀਤੀ ਆ, ਉਹਨਾਂ ਸਾਰਿਆਂ ਨੇ ਮਨ ਬਣਾਇਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਜਿਤਾਉਣਾ। ਉਹਦੀ ਜਿਹੜੀ ਜ਼ਬਾਨ ਹੈ, ਜਿਹੜਾ ਮਾਰੀ ਬਣੀ ਆ।
ਖਿਲਾਫ ਜੋ ਮਰਜ਼ੀ ਬੋਲੀ ਜਾਂਦਾ, ਪਰ ਜਿਸ ਢੰਗ ਨਾਲ ਤੁਸੀਂ ਮਨ ਬਣਾਇਆ, ਉਹਦੀ ਜ਼ੁਬਾਨ ਨੂੰ ਬੰਦ ਕਰਨਾ ਹੀ ਉਹਦਾ ਫੁੱਲ ਵਾਲਾ ਬਟਨ ਦਬਾ ਕੇ ਸਾਡੇ ਦਿਨੇਸ਼ ਜੀ ਬੱਬੂ ਜੀ ਨੂੰ ਭਾਰੀ ਲੀਡ ਜਿਤਾਉਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਜਿਹੜੇ ਸਭ ਤੁਸੀਂ ਆਏ ਹੋ। ਇਹ ਅਪੀਲ ਕਰਨਾ ਕਿ ਇੱਕ ਤਰੀਕ ਨੂੰ ਸਾਰੇ ਕਮਲ ਦੇ ਫੁੱਲ ਤੇ ਵੋਟਾਂ ਪਾਉਣ ਤੇ ਭਾਰਤੀ ਜਨਤਾ ਪਾਰਟੀ ਨੂੰ ਕਾਮਯਾਬ ਕਰਨ। ਬਹੁਤ ਬਹੁਤ ਧੰਨਵਾਦ।
ਮੇਰੇ ਵੱਡੇ ਭਾਈ ਸ਼੍ਰੀ ਦਿਨੇਸ਼ ਬੱਬੂ ਜੀ, ਸਾਡੇ ਮੰਡਲ ਦੇ ਪ੍ਰਧਾਨ ਰਾਜੂ ਜੀ, ਅਮਨਦੀਪ ਜੀ, ਕਾਹਲੋਂ ਸਾਹਿਬ, ਸੋਨੀ ਸਾਹਿਬ, ਹਾਜ਼ਰ ਸਾਰੇ ਸਤਿਕਾਰਯੋਗ ਮੇਰੇ ਬਜ਼ੁਰਗ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਆ ਜੀ, ਮੈਂ ਤੁਹਾਡਾ ਪੋਤਿਆਂ, ਭਰਾ ਵਾਂ, ਭਤੀਜਾ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੀ ਬਈ। ਅਸੀਂ ਜੰਮੇ ਅਕਾਲੀ ਸਾਂ, ਪਰ ਪਾਰਟੀ ਦੇ ਜਿਹੜੇ ਸਤਿਕਾਰਯੋਗ ਪ੍ਰਧਾਨ ਸੀ ਜਾਂ ਉਹਨਾਂ ਦੇ ਸਾਲਾ ਸਾਹਿਬ ਸੀ ਜਿਹੜੇ, ਉਹਨਾਂ ਨੇ ਇਹ ਦੋਸ਼ ਲਾ ਕੇ ਕੱਢਿਆ ਮੈਨੂੰ ਕਿ ਮੈਂ ਪਾਰਟੀ ਦੇ ਅਨੁਸ਼ਾਸਨ ਦੇ ਭੰਗ ਕੀਤਾ। ਮੈਂ ਇਹਨਾਂ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ, ਮੈਂ ਕਿਹੜਾ ਅਨੁਸ਼ਾਸਨ ਭੰਗ ਕੀਤਾ ਸੀ? ਮੈਂ ਸਿਰਫ ਇੱਕ ਗੱਲ ਕਰਦਾ ਸੀ ਕਿ ਜਿਹੜਾ ਅਸ਼ਲੀਲ ਵੀਡੀਓ ਵਾਲਾ ਬੰਦਾ ਵਾ, ਉਹਨੂੰ ਪਾਰਟੀ 'ਚ ਸ਼ਾਮਲ ਨਾ ਕੀਤਾ ਜਾਵੇ। ਪਰ ਇਹਨਾਂ ਦੇ ਪਿੱਛੇ ਇੱਕ ਸਿਆਸਤ ਬਹੁਤ ਚੱਲਦੀ ਸੀ। ਕਿਸੇ ਵੀ ਬੰਦੇ ਨੂੰ ਪਾਰਟੀ ਚੋਂ ਕੱਢਣਾ ਹੋਵੇ ਨਾ, ਪਹਿਲਾਂ ਉਹਨੂੰ ਨੋਟਿਸ ਜਾਰੀ ਕਰੀਦਾ, ਉਹਦਾ ਪੱਖ ਜਾਣੀਦਾ। ਪਰ ਕਿਉਂਕਿ ਇਹਨਾਂ ਦੀ ਮਨਸ਼ਾ ਹੋਰ ਸੀ, ਮੈਂ ਉਹਦੇ ਬਾਰੇ ਬਹੁਤੀ ਗੱਲ ਨਹੀਂ ਕਰਨੀ ਚਾਹੁੰਦਾ। ਚਲੋ ਇਹਨਾਂ ਦੀ ਮਰਜ਼ੀ, ਪਰ ਜੋ ਹਾਲਾਤ ਪਾਰਟੀ ਦੇ ਇਹਨਾਂ ਨੇ ਪੈਦਾ ਕਰ ਲਏ ਨਾ ਆਪਣੀ ਦੇ, ਇਹ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਨਾਲ ਲਿਖਿਆ ਜਾਊਗਾ ਕਿ ਸਾਲੇ ਨੇ ਭਣਵਈਏ ਹੱਥੋਂ ਭਣਵਈਆ ਕਢਾ ਦਿੱਤਾ। ਤੇ ਜੋ ਹਾਲਾਤ ਬਣਦੇ ਨੇ ਪਾਰਟੀ ਦੇ, ਜੋ ਹਾਲਾਤ ਬਣਦੇ ਜਾਣੇ ਇਹਨਾਂ ਦੇ, ਵੇਖਿਓ ਬਣਦਾ ਕੀ ਆ। ਚਾਰ ਤਰੀਕ ਨੂੰ ਇੱਕ ਵੀ ਸੀਟ ਨਹੀਂ ਜੇ ਇਹਨਾਂ ਨੂੰ ਆਉਣੀ ਤੇ ਲੱਭਣਾ ਕੱਖ ਦੇ ਵਿੱਚ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਹਰਮਨ ਸਿੰਘ ਜੀ ਕਾਹਲੋਂ ਦੇ ਨਾਲ ਬਤੌਰ ਇਹਨਾਂ ਡਿਪਟੀ ਸਪੀਕਰ ਵੀ ਕੰਮ ਕੀਤਾ। ਮੈਂ ਇਹਨਾਂ ਨੂੰ ਨਿੱਜੀ ਤੌਰ ਤੇ ਜਾਣਦਾ ਵਾਂ, ਸਾਡਾ ਵੱਡਾ ਭਰਾ ਵਾ। ਇਹਨਾਂ ਦੇ ਹੱਥ ਮਜ਼ਬੂਤ ਕਰੀਏ। ਪਹਿਲੀ ਤਰੀਕ ਨੂੰ ਕਮਲ ਵਾਲਾ ਬਟਨ ਦਬਾ ਕੇ ਬੱਬੂ ਜੀ ਨੂੰ ਆਪਣੀ ਆਵਾਜ਼ ਬਣਾ ਕੇ ਗੁਰਦਾਸਪੁਰ ਪਾਰਲੀਮੈਂਟ ਦੇ ਵਿੱਚ ਭੇਜੀਏ, ਤਾਂ ਕਿ ਅਸੀਂ ਜਿਹੜੇ ਆਪਣੇ ਕੰਮ ਨੇ, ਇਹਨਾਂ ਕੋਲੋਂ ਕਰਵਾਈਏ। ਤੇ ਮੈਂ ਬੱਬੂ ਜੀ ਨੂੰ ਯਕੀਨ ਦਿਵਾਉਣਾ, ਬੱਬੂ ਜੀ, ਜਿਹੜੀ ਤੁਸੀਂ ਡਿਊਟੀ ਮੇਰੀ ਲਾਈ ਆ, ਮੈਂ ਹਰ ਪਿੰਡ ਪਿੰਡ, ਗਲੀ ਗਲੀ ਜਾ ਕੇ ਤੁਹਾਡਾ ਵੋਟਾਂ ਦੇ ਕੇ ਅੱਗੇ ਨਾਲੋਂ ਵੋਟਾਂ ਵੱਡੀ ਗਿਣਤੀ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਵਿੱਚੋਂ ਤੇ ਫਤਿਹਗੜ੍ਹ ਚੂੜੀਆਂ ਦੋਵਾਂ ਦੇ ਵਿੱਚੋਂ ਤੁਹਾਨੂੰ ਵੋਟਾਂ ਦਾ ਹੁਣ, ਕਿਉਂਕਿ ਪਿਛਲੀ ਵਾਰ ਅਠਾਰਾਂ ਸੌ ਵੋਟ ਪਈ ਸੀ ਡੇਰਾ ਬਾਬਾ ਨਾਨਕ ਚੋਂ ਤੇ ਪੰਜ ਸੌ ਵੋਟ ਪਈ ਸੀ ਫਤਿਹਗੜ੍ਹ ਚੂੜੀਆਂ ਚੋਂ। ਐਤਕੀ ਵੇਖਿਓ ਕਿ ਬਦਲਾਅ ਕਿੰਨਾ ਹੁੰਦਾ, ਕਿਉਂਕਿ ਆਪਾਂ ਸਾਰੇ ਭਰਾ, ਟੀਮ ਜਿਹੜੀ ਆਪਣੀ।
ਉਹਦੇ ਘੰਟੇ ਫੁੱਲਾਂ ਇੱਥੇ ਰੱਖੀ ਸੀ। ਉਸ ਤੋਂ ਬਾਅਦ ਇਹ ਹੈ ਕਿਸਾਨਾਂ ਦੇ ਵੀ ਵਿਰੋਧ ਕਰੇ ਗਏ। ਸੀਐਮ ਸਾਹਿਬ ਦਾ ਜਿਹੜਾ ਦੌਰਾ ਹੈ, ਉਹ ਕੈਂਸਲ ਹੋ ਗਿਆ, ਉਹਨਾਂ ਨੂੰ ਕੁਛ ਕੰਮ ਜਾਣਾ ਪੈ ਗਿਆ ਤੇ ਉਹਦੇ ਬਾਅਦ ਮੈਂ ਤੇ ਕੱਲ੍ਹ ਉਸ ਨਾਲ ਐਡਰੈਸ ਕਰਕੇ ਪ੍ਰੋਗਰਾਮ ਖਤਮ ਕਰ ਦਿੱਤਾ।
ਸਰ, ਚੋਣ ਪ੍ਰਚਾਰ ਦਾ ਲਾਸਟ ਦਿਨ ਹੈ, ਕਿੰਨਾ ਕੁ ਹੁੰਗਾਰਾ ਜਿਹੜਾ ਮਿਲ ਰਿਹਾ ਜੀ ਇਲਾਕੇ ਤੋਂ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਕੋਈ ਐਸੀ ਗੱਲ ਨਹੀਂ। ਚੁਣਾਵ ਜਿੱਤਾਂਗੇ, ਭਾਰਤੀ ਜਨਤਾ ਪਾਰਟੀ ਚੁਣਾਵ ਤੋਂ ਜਿੱਤੇਗੀ, ਜਿੱਤੇਗੀ।